ਤੁਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਹੋ, ਉਹ ਹਮੇਸ਼ਾ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਿ ਤੁਸੀਂ ਵਿਰੋਧੀ ਹੋ। ਤੁਸੀਂ ਤੁਹਾਡੇ ਤੇ ਇਹ ਇਲਜ਼ਾਮ ਲੱਗਦੇ ਨੇ ਕਿ ਜੋ ਪ੍ਰਵਾਸੀ ਨੇ ਉਹਨਾਂ ਨੂੰ ਤੁਸੀਂ ਕੱਢਣ ਦੀ ਗੱਲ ਕਰਦੇ ਹੋ, ਉਹਨਾਂ ਨਾਲ ਦੁਸ਼ਮਣੀ ਲੋਕਾਂ ਦੀ ਪਵਾ ਰਹੇ ਹੋ ਪੰਜਾਬ ਵਾਲਿਆਂ ਦੀ।
ਅੱਸੀ ਅੱਸੀ ਪਰਸੈਂਟ ਕੇਸ ਨੇ ਪਿੰਡਾਂ 'ਚ, ਦੱਖਣੀ ਮਾਲਵੇ, ਜਿੱਥੇ ਸਤਲੁਜ ਦਾ ਪਾਣੀ ਜਾਂਦਾ, ਤੇ ਜਿੱਥੇ ਆਪਾਂ ਖੜੇ ਹਾਂ ਹੰਡਾਏ, ਨਾਲ ਟੈਂਡ ਫੈਕਟਰੀ ਆ ਧੌਲੇ, ਸਾਰੀ ਜ਼ਹਿਰ ਧਰਤੀ ਹੇਠਾਂ ਪਾਈ ਜਾਂਦੇ ਆ। ਕਿੰਨੀਆਂ ਫੈਕਟਰੀਆਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਧਰਤੀ ਹੇਠਾਂ ਪਾਣੀ ਪਾ ਕੇ ਪਾਣੀ ਨੂੰ ਜ਼ਹਿਰ ਬਣਾਤਾ।
ਇੱਥੇ ਸਾਰੀਆਂ ਪਾਰਟੀਆਂ ਪ੍ਰਚਾਰ ਕਰੀ ਜਾਂਦੀਆਂ ਨੇ, ਜਿਹੜੇ ਵੋਟਰ ਨੇ ਉਹ ਵੀ ਕਨਫਿਊਜ਼ ਹੋ ਜਾਂਦੇ ਆ ਕਿਹਨੂੰ ਵੋਟ ਪਾਈਏ ਕਿਹਨੂੰ ਨਾ ਪਾਈਏ। ਤੇ ਤੁਹਾਡੀ ਕੀ ਸੋਚ ਹੈ ਕਿ ਕਿਸ ਨੂੰ ਵੋਟ ਪਾਉਣੀ ਚਾਹੀਦੀ ਹੈ?
ਦੇਖੋ, ਮੈਂ ਗੋਬਿੰਦ ਸਿੰਘ ਸੰਧੂ ਦੇ ਹੱਕ 'ਚ ਆਇਆ, ਮੈਂ ਐਵੇਂ ਨਹੀਂ ਹਰ ਇੱਕ ਦੇ ਹੱਕ 'ਚ ਤੁਰਿਆ ਫਿਰਦਾ।
ਹੂੰ
ਜਾਂ
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾ ਨਗਰ ਹੰਡਿਆਇਆ ਦੇ ਵਿੱਚ। ਤਾਂ ਜਿਵੇਂ ਤੁਹਾਨੂੰ ਪਤਾ ਕਿ ਬਰਨਾਲਾ ਦੇ ਵਿੱਚ ਜਿਮਨੀ ਚੋਣ ਹੈ ਤੇ ਗੋਬਿੰਦ ਸਿੰਘ ਸੰਧੂ ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇੱਥੇ ਉਮੀਦਵਾਰ ਖੜੇ ਨੇ, ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਉਹਨਾਂ ਦਾ ਪ੍ਰਚਾਰ ਕਰ ਰਹੇ ਨੇ ਬਾਈ ਲੱਖਾ ਸਿੰਘ ਸਿਧਾਣਾ, ਉਹ ਅੱਜ ਹੰਡਿਆਇਆ ਦੇ ਵਿੱਚ ਪਹੁੰਚਿਆ। ਸੋ ਆਪਾਂ ਕਰਦੇ ਹਾਂ ਗੱਲਬਾਤ।
ਚੰਗਾ ਬਾਈ ਪਿੰਡ ਵਾਲਿਓ, ਦਿਓ ਆਗਿਆ, ਬਾਕੀ ਕਦੇ ਫੇਰ ਬਣਿਆ ਸਬੱਬ ਮਿਲਦੇ ਆ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ
ਬਾਈ ਜੀ, ਉਮੀਦਵਾਰ ਹੋਰ ਵੀ ਖੜੇ ਨੇ ਇੱਥੇ, ਤੁਸੀਂ ਗੋਬਿੰਦ ਸਿੰਘ ਸੰਧੂ ਦੀ ਹਮਾਇਤ ਤੇ ਆਏ ਹੋ, ਕਿਉਂ, ਕੀ ਕਾਰਨ?
ਦੇਖੋ, ਗੋਬਿੰਦ ਸਿੰਘ ਸੰਧੂ ਇੱਕ ਨੌਜਵਾਨ, ਇੱਕ ਮਿਹਨਤੀ, ਇਮਾਨਦਾਰ ਇਨਸਾਨ ਆ। ਸਭ ਤੋਂ ਵੱਡੀ ਗੱਲ ਕਿ ਸ਼ਹੀਦ ਬਾਬਾ ਦੀਪ ਸਿੰਘ ਦੇ ਅੰਸ਼ ਬੰਸ਼ ਚੋਂ, ਉਹਨਾਂ ਦੇ ਖੂਨ ਚੋਂ, ਉਹਨਾਂ ਦੀ ਨੌਵੀਂ ਪੀੜ੍ਹੀ ਚੋਂ ਆ, ਜਿਨ੍ਹਾਂ ਨੇ ਬਹੁਤ ਵੱਡੀ ਬਜ਼ੁਰਗ ਅਵਸਥਾ ਦੇ ਵਿੱਚ ਦੁਸ਼ਮਣਾਂ ਦਾ ਨਾਸ਼ ਕੀਤਾ ਸੀ, ਖੰਡਾ ਵਾਹਿਆ ਸੀ। ਲੰਮਾ ਸਮਾਂ ਇਸ ਪਰਿਵਾਰ ਕੋਲੇ, ਗੋਬਿੰਦ ਸਿੰਘ ਸੰਧੂ ਦੇ ਪਰਿਵਾਰ ਕੋਲੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਸੰਭਾਲ ਦਾ ਵੀ ਇਹਨਾਂ ਨੇ ਬਹੁਤ ਲੰਮਾ ਸਮਾਂ ਸੇਵਾ ਕੀਤੀ ਆ। ਬਾਕੀ ਇਹਨਾਂ ਨੇ ਜਾਣੀ ਮੈਂ ਕਿੰਨੀਆਂ ਕਿ ਇਹਨਾਂ ਦੀਆਂ ਗੱਲਾਂ ਕਰਾਂ, ਇਹਨਾਂ ਦੇ ਨਾਨੇ ਜੀ ਦੀ ਆਪਾਂ ਗੱਲ ਕਰੀਏ, ਸਰਦਾਰ ਸਿਮਰਨ ਸਿੰਘ ਮਾਨ ਦੀ, ਤਾਂ ਉਹਨਾਂ ਨੇ ਹਮੇਸ਼ਾ ਪੰਥ ਕੌਮ ਦੀ ਗੱਲ, ਪੰਜਾਬ ਪੰਜਾਬੀਅਤ ਦੀ ਗੱਲ ਹਿੱਕ ਠੋਕ ਕੇ ਬਹੁਤ ਵਾਰੀ ਲੋਕਾਂ ਨੇ ਹਰਾਇਆ ਵੀ, ਜਿਤਾਇਆ ਵੀ, ਬੜੀਆਂ ਉਹਨਾਂ ਨੂੰ ਆਫਰਾਂ ਆਈਆਂ ਮੁੱਖ ਮੰਤਰੀ ਤੱਕ ਬਣਨ ਦੀਆਂ, ਪਰ ਉਹਨਾਂ ਨੇ ਆਪਣਾ ਇੱਕੋ ਸਿਧਾਂਤ ਨਹੀਂ ਛੱਡਿਆ ਕਦੇ, ਆਪਣੇ ਅਕੀਦੇ ਦੇ ਉੱਤੇ ਹਮੇਸ਼ਾ ਦ੍ਰਿੜ ਰਹੇ, ਮਜ਼ਬੂਤ ਰਹੇ। ਸੋ ਮੈਂ ਤਾਂ ਕਹਿੰਦਾ ਵੀ ਤੁਹਾਡੇ ਦੇਖੇ ਪਰਖੇ ਹੋਏ ਲੋਕ ਨੇ। ਕੌਣ ਆ ਕਾਲੇ ਢਿੱਲੋਂ ਵਰਗੇ, ਸਾਰੀ ਇਹ ਬਰਨਾਲਾ ਏਰੀਆ ਜਾਣਦਾ, ਕੌਣ ਆ ਕੇਵਲ ਢਿੱਲੋਂ ਬਾਰੇ ਜਾਣਦਾ। ਬੌਕਰ ਦਾ ਆਪਾਂ ਦੇਖ ਲਿਆ ਲੋਕਾਂ ਨੇ ਹਾਲ ਤਿੰਨ ਸਾਲ 'ਚ ਕੀ ਕਰਤਾ ਉਹਨਾਂ ਨੇ ਪੰਜਾਬ ਦਾ। ਤੇ ਬਾਕੀ ਆਪਾਂ ਬੀਜੇਪੀ ਵਾਲਿਆਂ ਦੇ ਹਾਲਾਤ ਆਪਾਂ ਦੇਖੀ ਜਾਂਦੇ ਵੀ ਜੋ ਸਾਡਾ ਪੰਜਾਬ ਵਾਲੇ ਨਾਲ ਰਲ ਕੇ ਬੌਕਰ ਵਾਲੇ ਬੀਜੇਪੀ ਜੋ ਝੋਨੇ ਦਾ ਬੁਰਾ ਹਾਲ ਹੋਇਆ, ਜਾਂ ਇਕੱਲੀ ਝੋਨੇ ਦੇ ਨਾਲ ਆਪਾਂ ਗੱਲ ਕਰੀਏ, ਚਾਰ ਚੁਫੇਰੋਂ ਨਸ਼ੇ ਦੀ ਆਪਾਂ ਗੱਲ ਕਰ ਲਈਏ, ਹੋਰ ਮਸਲਿਆਂ ਤੇ ਗੱਲ ਕਰ ਲਈਏ, ਪਾਣੀਆਂ ਦੀ ਗੱਲ ਕਰ ਲਈਏ, ਤਾਂ ਚਾਰ ਚੁਫੇਰੋਂ ਪੰਜਾਬ ਨੂੰ ਘੇਰਾਬੰਦੀ ਪੰਜਾਬ ਦੀ ਹੋ ਰਹੀ ਹੈ। ਉਹ ਘੇਰਾਬੰਦੀ ਦੇ ਵਿੱਚ ਜਿੱਥੇ ਜ਼ਿੰਮੇਵਾਰ ਇੱਥੋਂ ਦੇ ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਆਪ ਦੀ ਸਰਕਾਰ ਹੈ, ਉੱਥੇ ਸੈਂਟਰ ਦੀ ਵੀ ਜ਼ਿੰਮੇ ਜਿਹੜੀ ਹੈਗੇ ਆ ਬਰਾਬਰ ਦੇ ਦੋਸ਼ੀ ਸੈਂਟਰ ਵਾਲੇ ਵੀ ਨੇ, ਕਿਉਂਕਿ ਇਕੱਠੇ ਜੁੜੇ ਹੋਏ ਨੇ, ਮਿਲੇ ਹੋਏ ਨੇ। ਇਸ ਵੇਲੇ ਸਰਕਾਰ ਇਹ ਕਹਿੰਦਾ ਡਬਲ ਇੰਜਣ ਦੀ ਸਰਕਾਰ ਆ ਜੀ, ਇਹ ਤਿੰਨ ਇੰਜਣੀ ਸਰਕਾਰ ਆ, ਇਹ ਤਾਂ ਕਈ ਇੰਜਣਾਂ ਦੀ ਸਰਕਾਰ ਆ। ਇਸ ਵੇਲੇ ਭਗਵੰਤ ਮਾਨ ਇੱਕ ਨਾਂ ਦਾ ਮੁੱਖ ਮੰਤਰੀ ਹੈ, ਇੱਕ ਰਬੜ ਦੀ ਮੋਹਰ ਹੈ।
ਜੋ ਡਿਕਟੇਟ ਹੋ ਰਿਹਾ ਕੰਮ ਸਾਰਾ ਦਿੱਲੀ ਤੋਂ ਹੋ ਰਿਹਾ ਕੇਜਰੀਵਾਲ ਵੱਲੋਂ। ਦਿੱਲੀ ਦੇ ਵਿੱਚ ਪੰਜਾਬ ਦੇ ਅਫਸਰਾਂ ਦੀ ਮੀਟਿੰਗ ਬੁਲਾਈ ਜਾਂਦੀ ਆ, ਆਈਪੀਐਸ ਆਈਐਸ ਅਫਸਰ ਬੈਠੇ ਨੇ, ਦੂਜੇ ਸਾਰੇ ਸੈਕਟਰੀ ਵਗੈਰਾ ਸਾਰੇ ਬੈਠੇ ਆ। ਸਾਹਮਣੇ ਬੈਠਾ ਕੇਜਰੀਵਾਲ ਮੀਟਿੰਗ ਲੈ ਰਿਹਾ ਤੇ ਭਗਵੰਤ ਮਾਨ ਉਹਨਾਂ ਅਫਸਰਾਂ ਦੇ ਵਿੱਚ ਇੱਕ ਲਾਈਨ 'ਚ ਲੱਗਿਆ ਬੈਠਾ ਹੈ। ਇੰਨੀ ਕੁ ਸਾਡੇ ਮੁੱਖ ਮੰਤਰੀ ਦੀ ਜਿਹੜੀ ਪਹੁੰਚ ਆ ਉਹ ਰਹਿ ਗਈ ਆ। ਹੁਣ ਸੋਚਣ ਦੀ ਪਹਿਲਾਂ ਹੀ ਤਾਂ ਪਿੱਟਦੇ ਰਹੇ ਭਰਾਵੋ ਸਾਰਾ ਕੁਝ ਦਿੱਲੀ ਤੋਂ ਹੋ ਰਿਹਾ, ਤੇ ਦਿੱਲੀ ਵਾਲੇ ਲਗਾਤਾਰ ਜਿਹੜੇ ਹੱਕ ਨੇ ਸੂਬਿਆਂ ਦੇ ਖੋਹ ਰਹੇ ਨੇ। ਸਾਡੀ ਯੂਨੀਵਰਸਿਟੀ ਦਾ ਮਸਲਾ, ਰਾਜਧਾਨੀ ਦਾ ਮਸਲਾ, ਨੋਟੀਫਿਕੇਸ਼ਨ ਜਾਰੀ ਹੋ ਗਿਆ ਹਰਿਆਣਾ ਨੂੰ ਵੱਖਰੀ, ਉਹ ਜੇ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰੇ ਇਹਨਾਂ ਨੇ। ਦੇਖੋ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਉਹਦੇ 'ਚ ਇਹ ਹੈ, ਇੱਕ ਤਾਂ ਪੰਜਾਬ ਦਾ ਦਾਅਵਾ ਖਤਮ ਕਰ ਰਹੇ ਨੇ ਚੰਡੀਗੜ੍ਹ ਤੋਂ, ਦੂਜਾ ਪੰਜਾਬ ਤੇ ਹਰਿਆਣੇ ਨੂੰ ਲੜਾ ਰਹੇ ਆ, ਟਕਰਾ ਰਹੇ ਆ।
ਹੂੰ
ਦੇਖੋ ਪੰਜਾਬ ਤੇ ਹਰਿਆਣੇ ਦੀ ਬਹੁਤ ਗੂੜ੍ਹੀ ਸਾਂਝ ਹੈ, ਅਸੀਂ ਇਕੱਠੇ ਹੋ ਕੇ ਕਿਸਾਨੀ ਅੰਦੋਲਨ ਜਿੱਤਿਆ। ਅੱਜ ਵੀ ਅਸੀਂ ਭਰਾ ਹਾਂ, ਪੰਜਾਬ ਵੱਡਾ ਭਰਾ, ਹਰਿਆਣਾ ਛੋਟਾ ਭਰਾ। ਸਾਡੇ ਜਿਹੜੇ ਵੀ ਮਸਲੇ ਨੇ, ਪਾਣੀਆਂ ਦੇ ਮਸਲੇ ਮਸਾਇਲ ਨੇ, ਰਾਜਧਾਨੀਆਂ ਦੇ, ਅਸੀਂ ਬੈਠ ਕੇ ਨਿਬੇੜ ਸਕਦੇ ਹਾਂ।
ਹੂੰ
ਪਰ ਇਹ ਇਹ ਸਾਨੂੰ ਲੜਾ ਰਹੇ ਨੇ। ਦੇਖੋ ਵੀ ਇਹ ਗੱਲ ਕਰਾਂਗੇ ਪੰਜਾਬ 'ਚ ਵਿਰੋਧ ਉੱਠੂਗਾ, ਅਸੀਂ ਕਹਾਂਗੇ ਹਰਿਆਣੇ 'ਚ ਵੀ ਦੇਖੋ ਪੰਜਾਬੀ ਤੁਹਾਡਾ ਵਿਰੋਧ ਕਰਦੇ ਵੀ।
ਹੂੰ
ਇਹ ਸਾਰੀਆਂ ਜਿਹੜੀਆਂ ਚਾਲਾਂ ਬੀਜੇਪੀ ਜਾਤਾਂ ਦੇ ਨਾਂ ਤੇ ਰਾਜਨੀਤੀ ਕਰਦੀ ਆ, ਲੋਕਾਂ ਨੂੰ ਇੱਥੇ ਵੀ ਵੰਡਿਆ ਜਾ ਰਿਹਾ। ਜਿਹੜੀ ਫਿਰਕਾ ਪ੍ਰਸਤੀ ਪੂਰੇ ਦੇਸ਼ 'ਚ ਫੈਲੀ ਹੋਈ ਆ, ਪੂਰੇ ਦੇਸ਼ 'ਚ ਮਾਹੌਲ ਬਣਾਇਆ ਇਹਨਾਂ ਨੇ ਮੀਡੀਆ ਦੁਆਰਾ, ਪੰਜਾਬ 'ਚ ਵੀ ਲਾਗੂ ਕਰਤਾ ਇਹਨਾਂ ਨੇ ਕੰਮ।
ਤੁਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਹੋ, ਉਹ ਹਮੇਸ਼ਾ ਤੁਹਾਡੇ ਤੇ ਇਲਜ਼ਾਮ ਲੱਗਦੇ ਆ ਕਿ ਤੁਸੀਂ ਵਿਰੋਧੀ ਹੋ। ਤੁਸੀਂ ਤੁਹਾਡੇ ਤੇ ਇਹ ਇਲਜ਼ਾਮ ਲੱਗਦੇ ਨੇ ਕਿ ਜੋ ਪ੍ਰਵਾਸੀ ਨੇ ਉਹਨਾਂ ਨੂੰ ਤੁਸੀਂ ਕੱਢਣ ਦੀ ਗੱਲ ਕਰਦੇ ਹੋ, ਉਹਨਾਂ ਨਾਲ ਦੁਸ਼ਮਣੀ ਲੋਕਾਂ ਦੀ ਪਵਾ ਰਹੇ ਹੋ ਪੰਜਾਬ ਵਾਲਿਆਂ ਦੀ।
ਦੇਖੋ ਜਦੋਂ ਮੇਰਾ ਘਰ ਨੱਪਿਆ ਜਾਊਗਾ ਜਾਂ ਤੁਹਾਡਾ ਘਰ ਨੱਪਿਆ ਜਾਊਗਾ, ਕਿਸੇ ਦਾ ਵੀ ਘਰ ਨੱਪਿਆ ਜਾਊਗਾ, ਉਹ ਬੰਦਾ ਤੜਫੂਗਾ, ਬੋਲੂਗਾ, ਵਿਰੋਧ ਕਰੂਗਾ ਕਿ ਨਹੀਂ ਕਰੂਗਾ? ਮੈਨੂੰ ਤੁਸੀਂ ਆਪਣੇ ਤੇ ਦੱਸੋ, ਤੁਹਾਡਾ ਉਹ ਘਰ ਨੂੰ ਆ ਕੇ ਦੱਬ ਰਿਹਾ, ਘੇਰ ਰਿਹਾ, ਤੁਹਾਡੇ ਹੱਕ ਖੋਹ ਰਿਹਾ, ਤੁਸੀਂ ਕੀ ਕਰੋਗੇ?
ਬਿਲਕੁਲ ਬਿਲਕੁਲ।
ਬੋਲੋਗੇ ਨਾ? ਸਾਡੀ ਕਿਸੇ ਨਾਲ ਕੋਈ ਨਫ਼ਰਤ ਨਹੀਂ। ਮੈਂ ਇਹ ਕਹਿਣਾ ਵੀ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਤੇ ਚੱਲਣ ਵਾਲੇ ਬੰਦੇ ਹਾਂ। ਸਾਡੀ ਉਹੀ ਸੋਚ, ਉਹੀ ਵਿਚਾਰਧਾਰਾ, ਸਰਬੱਤ ਦਾ ਭਲਾ, ਸਾਂਝੀਵਾਲਤਾ ਦਾ ਸੁਨੇਹਾ। ਕੋਈ ਵੀ ਪ੍ਰਵਾਸੀ ਆਉਂਦਾ ਜੀ ਸਦਕੇ ਆਵੇ, ਕੰਮ ਕਰੇ, ਸਾਨੂੰ ਕੋਈ ਦਿੱਕਤ ਨਹੀਂ। ਸਾਡੇ ਬੰਦੇ ਵੀ ਬਾਹਰ ਕੰਮ ਜਾਂਦੇ ਆ। ਇੱਥੇ ਜਿਹੜਾ ਦੂਜੇ ਸੂਬਿਆਂ 'ਚ ਕਾਨੂੰਨ ਹੈ, ਉੱਤਰਾਖੰਡ, ਨਾਗਾਲੈਂਡ, ਜੰਮੂ ਕਸ਼ਮੀਰ ਦੇ ਵਿੱਚ ਕਾਨੂੰਨ ਹੈ, ਰਾਜਸਥਾਨ 'ਚ ਕਾਨੂੰਨ ਹੈ, ਹੋਰ ਮਨੀਪੁਰ, ਸਿੱਕਮ ਵਰਗੀਆਂ ਸਟੇਟਾਂ 'ਚ ਕਾਨੂੰਨ ਹੈਗੇ ਆ। ਉਹ ਕਾਨੂੰਨਾਂ ਤਹਿਤ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਲਈ ਰਾਖਵੀਆਂ ਨੇ, ਉਹਨਾਂ ਦੀਆਂ ਨੌਕਰੀਆਂ ਉਹਨਾਂ ਲਈ ਰਾਖਵੀਆਂ ਨੇ। ਉਹ ਪੰਜਾਬ 'ਚ ਕਾਨੂੰਨ ਕਾਨੂੰਨ ਬਣ ਰਿਹਾ।
ਹੂੰ
ਇਹ ਗੱਲ ਦੇ ਉੱਤੇ ਅਸੀਂ ਜ਼ੋਰ ਲਾਣਾ। ਆਪਾਂ ਹੰਡਿਆਏ ਪਿੰਡ 'ਚ ਖੜੇ ਆ, ਇਸੇ ਪਿੰਡ 'ਚ ਪਤਾ ਲੱਗਿਆ, ਨੌਜਵਾਨ ਆ ਕੇ ਤੁਹਾਡੇ ਸਾਹਮਣੇ ਬੋਲਿਆ ਕਿ ਸਾਡੇ ਪਿੰਡ 'ਚ ਅੱਠ ਹਜ਼ਾਰ ਵੋਟ ਸਾਡੀ ਹੰਡਿਆਏ ਪਿੰਡ ਦੇ ਵਾਸੀਆਂ ਦੀ ਹੈ, ਪੰਜਾਬੀਆਂ ਦੀ ਹੈ, ਛੇ ਹਜ਼ਾਰ ਵੋਟ ਪ੍ਰਵਾਸੀਆਂ ਦੀ ਹੈ। ਤਾਂ ਦੋ ਸਾਲ ਨੂੰ ਉਹਨਾਂ ਦੀ ਵੋਟ ਨੇ ਦੁੱਗਣਾ ਹੋਣਾ, ਸਾਡੇ ਵਾਲੀ ਵੋਟ ਨੇ ਘਟਣਾ, ਕਿ ਕੁਛ ਤਾਂ ਬਾਹਰ ਨੂੰ ਭੱਜੀ ਜਾਂਦੇ ਹਾਂ ਅਸੀਂ। ਤੇ ਇੱਥੇ ਐਮਸੀ ਕੌਣ ਬਣੂਗਾ, ਇੱਥੋਂ ਦਾ ਪ੍ਰਧਾਨ ਕੌਣ ਬਣੂਗਾ, ਇੱਥੋਂ ਦਾ ਐਮਐਲਏ ਕੌਣ ਬਣੂਗਾ?
ਹੂੰ
ਤਾਂ ਸਾਡੇ ਪੱਲੇ, ਪੰਜਾਬ ਦੇ ਪੱਲੇ ਕੀ ਰਹਿ ਗਿਆ? ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ 'ਚ ਕੁਰਬਾਨੀਆਂ ਕੀਤੀਆਂ ਪੰਜਾਬੀਆਂ ਨੇ, ਖੂਨ ਡੋਲਿਆ ਪੰਜਾਬੀਆਂ ਨੇ, ਵੰਡਿਆ ਵੱਢਿਆ ਟੁੱਕਿਆ ਗਿਆ ਪੰਜਾਬ। ਸੰਤਾਪ ਅਸੀਂ ਹੁਣ ਤੱਕ ਹੰਢਾਉਂਦੇ ਆ ਰਹੇ ਹਾਂ। ਇਹ ਵਾਅਦਾ ਹੋਇਆ ਉਸ ਵੇਲੇ ਨਹਿਰੂ ਵਰਗਿਆਂ ਵੱਲੋਂ ਕਿ ਇਹ ਖਿੱਤਾ ਪੰਜਾਬੀਆਂ ਨੂੰ ਆਜ਼ਾਦੀ ਦਾ ਨਿੱਘ ਦੇਊਗਾ, ਤੇ ਸਾਨੂੰ ਉਸੇ ਖਿੱਤੇ 'ਚੋਂ ਹੀ ਕੱਢਿਆ ਜਾ ਰਿਹਾ, ਬਰਬਾਦ ਕੀਤਾ ਜਾ ਰਿਹਾ। ਤਾਂ ਫਿਰ ਅਸੀਂ ਬੋਲਾਂਗੇ ਨਾ। ਤਾਂ ਨਫ਼ਰਤ ਨਹੀਂ ਹੈਗੀ, ਇਹ ਅਸੀਂ ਆਪਣੀ ਹੋਂਦ ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ। ਹਰ ਬੰਦਾ ਕਰਦਾ, ਦੱਖਣ ਵਾਲੇ ਕਰਦੇ ਨਹੀਂ, ਬੰਗਾਲ ਵਾਲੇ ਕਰਦੇ ਨਹੀਂ, ਸਾਰੇ ਕਰਦੇ ਨੇ, ਸਾਰੇ ਲੜਦੇ ਨੇ, ਸਾਰੇ ਬੋਲਦੇ ਨੇ।
ਮੈਂ ਵੀ ਇੱਕ ਪੰਜਾਬੀ ਹਾਂ, ਪੰਜਾਬੀਆਂ ਨੂੰ ਫਿਰ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਸੋ ਅਸੀਂ ਪੰਜਾਬੀਆਂ ਨੂੰ ਅਪੀਲ ਮੇਰੀ ਇਹੀ ਆ, ਜਿਹੜਾ ਵੀ ਰੁਜ਼ਗਾਰ, ਜਿਹੜਾ ਵੀ ਕੰਮ ਦੇਣਾ, ਪਹਿਲ ਦੇ ਆਧਾਰ ਤੇ ਤਰਜੀਹ ਦਿਓ ਆਪਣੇ ਭਰਾਵਾਂ ਨੂੰ, ਆਪਣੇ ਮਜ਼ਦੂਰ ਭਰਾਵਾਂ ਨੂੰ ਬਰਾਬਰ ਖੜ੍ਹੇ ਕਰੋ। ਕੋਈ ਸਮਾਨ ਲੈਣਾ ਰੇਹੜੀਆਂ ਤੋਂ, ਦੁਕਾਨਾਂ ਤੋਂ, ਆਪਣੇ ਬੰਦਿਆਂ ਤੋਂ ਲਓ, ਪੰਜਾਬੀਆਂ ਬੰਦਿਆਂ ਤੋਂ ਲਓ, ਪਹਿਲਾਂ ਤਰਜੀਹ ਉਹਨਾਂ ਨੂੰ ਦਿਓ। ਮੈਂ ਫੇਰ ਕਹਿਣਾ, ਸਾਡੀ ਕਿਸੇ ਦੂਜੇ ਤੀਜੇ ਨਾਲ ਨਫ਼ਰਤ ਨਹੀਂ ਹੈ। ਜਿਹੜੀ ਵੀ ਕੋਈ ਨੌਕਰੀ ਆ, ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਉਹਦੇ ਵਿੱਚ ਸਾਡਾ ਰਾਖਵਾਂ ਹੱਕ ਪੰਜਾਬੀਆਂ ਦਾ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ।
ਤੁਸੀਂ ਪਾਣੀ ਦੀ ਗੱਲ ਕਰਦੇ ਹੋ, ਜੇ ਮੈਂ ਇੱਥੋਂ ਦੀ ਗੱਲ ਕਰਾਂ, ਇਹ ਵੀ ਰੈੱਡ ਅਲਰਟ ਏਰੀਆ ਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਰੈੱਡ ਅਲਰਟ ਏਰੀਆ ਸਾਰਾ ਪੰਜਾਬ ਹੀ ਆ, ਸਾਰੇ ਪਾਣੀਆਂ ਦੇ ਵਿੱਚ ਯੂਰੇਨੀਅਮ ਆ, ਤੁਹਾਡੇ 'ਚ ਕੈਮੀਕਲ ਹੈ, ਜ਼ਹਿਰਾਂ ਨੇ, ਸੋਨੂੰ ਸਰੋਸਿਸ ਵਰਗੀਆਂ, ਸੋਨੂੰ ਮਤਲਬ ਕਿ ਕਿਡਨੀਆਂ ਤੁਹਾਡੀਆਂ ਫੇਲ ਹੋ ਰਹੀਆਂ, ਗੁਰਦੇ ਤੁਹਾਡੇ ਖਤਮ ਹੋ ਰਹੇ ਆ, ਕੈਂਸਰ ਸਾਨੂੰ ਹੋ ਰਿਹਾ, ਕਾਲੇ ਪੀਲੀਏ ਸਾਨੂੰ ਹੋ ਰਿਹਾ, ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਚੁੰਬੜ ਰਹੀ ਆ। ਮਰਕਰੀ, ਪਾਰੇ ਵਰਗੇ ਹੋਰ ਹੈਵੀ ਧਾਤਾਂ ਜਿਹੜੀਆਂ ਉਹ ਪਾਣੀ 'ਚ ਆ ਚੁੱਕੀਆਂ ਨੇ। ਸਾਰੇ ਤਾਂ ਮੱਛੀਆਂ ਦੇ ਉੱਤੇ ਰਿਸਰਚ ਹੋਈ ਆ ਹਰੀਕੇ ਪੱਤਣ, ਉਹਨਾਂ ਨੂੰ ਕੈਂਸਰ ਪਾਇਆ ਗਿਆ, ਤੇ ਬੰਦੇ ਕਿੱਥੋਂ ਬਚਣਗੇ? ਅੱਸੀ ਅੱਸੀ ਪਰਸੈਂਟ ਕੇਸ ਨੇ ਪਿੰਡਾਂ 'ਚ, ਦੱਖਣੀ ਮਾਲਵੇ ਜਿੱਥੇ ਸਤਲੁਜ ਦਾ ਪਾਣੀ ਜਾਂਦਾ, ਤੇ ਜਿੱਥੇ ਆਪਾਂ ਖੜ੍ਹੇ ਹਾਂ ਹੰਡਾਏ, ਨਾਲ ਟੈਂਟ ਫੈਕਟਰੀ ਆ ਧੌਲੇ, ਸਾਰੀ ਜ਼ਹਿਰ ਧਰਤੀ ਹੇਠਾਂ ਪਾਈ ਜਾਂਦੇ ਆ। ਕਿੰਨੀਆਂ ਫੈਕਟਰੀਆਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਧਰਤੀ ਹੇਠਾਂ ਪਾਣੀ ਪਾ ਕੇ ਪਾਣੀ ਨੂੰ ਜ਼ਹਿਰ ਬਣਾਤਾ। ਜਦੋਂ ਪਾਣੀ ਦੇ ਵਿੱਚ ਯੂਰੇਨੀਅਮ ਆ ਚੁੱਕਿਆ ਤੁਹਾਡੇ 'ਚ, ਇਹ ਰਿਪੋਰਟਾਂ ਦੱਸਦੀਆਂ ਨੇ, ਜਾਣਬੁੱਝ ਕੇ ਸਰਕਾਰ ਨੇ ਦੱਬੀਆਂ ਹੋਈਆਂ ਰਿਪੋਰਟਾਂ ਵੀ ਰੌਲਾ ਨਾ ਪੈ ਜੇ, ਤਾਂ ਤੁਸੀਂ ਬਚੋਗੇ ਕਿੱਥੋਂ?
ਆਮ ਇਨਸਾਨ ਫਿਰ ਕੀ ਕਰ ਸਕਦਾ ਇਹਦੇ ਬਾਰੇ?
ਆਮ ਇਨਸਾਨ ਉੱਠ ਕੇ ਲੜੋ।
ਹੂੰ
ਅਸੀਂ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ, ਸੰਘਰਸ਼ ਕੀਤੇ ਆ, ਅਸੀਂ ਜੰਗਾਂ ਲੜੀਆਂ ਨੇ, ਕੁਰਬਾਨੀਆਂ ਕੀਤੀਆਂ ਨੇ। ਅੱਜ ਸਾਨੂੰ ਕੀ ਹੋ ਗਿਆ? ਅੱਜ ਘਰਾਂ ਦੇ ਕੁੰਡੇ ਲਾ ਲਏ। ਨਾਲੇ ਇਹ ਕੋਈ ਲੜਾਈ ਹਥਿਆਰਾਂ ਦੀ ਨਹੀਂ ਆ, ਇਹ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਲੜਨ ਵਾਲੀ ਲੜਾਈ ਆ। ਅਸੀਂ ਇੱਕ ਵਧੀਆ ਢੰਗ ਨਾਲ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਕਰ ਸਕਦੇ ਹਾਂ। ਅਸੀਂ ਤਿੰਨ ਦਸੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਪੈਣ ਵਾਲੀਆਂ ਜ਼ਹਿਰਾਂ ਨੂੰ ਬੰਦ ਕਰਨ ਜਾ ਰਹੇ ਹਾਂ। ਪੂਰਾ ਪੰਜਾਬ ਉੱਠ ਕੇ ਕਿਉਂ ਨਹੀਂ ਆਉਂਦਾ ਬਈ? ਇਕੱਲਾ ਬੁੱਢੇ ਦਰਿਆ ਦਾ ਮਸਲਾ ਥੋੜ੍ਹੀ ਹੈ, ਜਿਹੜੀਆਂ ਫੈਕਟਰੀਆਂ ਹੋਰ ਵੀ ਜ਼ਹਿਰ ਪਾਉਂਦੀਆਂ। ਜੀਰੇ ਕੀ ਹੋਇਆ ਸੀਗਾ? ਲੋਕ ਉਦੋਂ ਉੱਠੇ ਜਦੋਂ ਉਹਨਾਂ ਦੇ ਪਸ਼ੂ ਵੀ ਕੈਂਸਰ ਨਾਲ ਮਰਨ ਲੱਗ ਗਏ, ਲੋਕ ਮਰਨ ਲੱਗ ਗਏ। ਸਾਰੇ ਪੰਜਾਬ ਨੇ ਉੱਠ ਕੇ ਬੰਦ ਕਰਾਈ ਹੈ। ਅਸੀਂ ਫੈਕਟਰੀਆਂ ਦੇ ਵਿਰੋਧੀ ਥੋੜ੍ਹੀ ਹਾਂ। ਉਹ ਫੈਕਟਰੀਆਂ ਲਾ ਲਓ ਜਿਹੜੀਆਂ ਨਹੀਂ ਜ਼ਹਿਰ ਪਾਉਂਦੀਆਂ, ਜਿਹੜੀਆਂ ਫੈਕਟਰੀਆਂ ਦੱਖਣ 'ਚ ਬੰਦ ਨੇ, ਜਿੰਨੀਆਂ ਡਾਈਂਗ ਫੈਕਟਰੀਆਂ ਨੇ, ਉਹ ਪੰਜਾਬ 'ਚ ਕਿਉਂ ਲਾਈਆਂ ਗਈਆਂ ਬਈ? ਕਿਉਂ ਪੰਜਾਬ ਨੂੰ ਮਾਰ ਰਹੇ ਹੋ? ਜਾਂ ਜਿਹੜਾ ਬੰਦਾ ਕਹਿੰਦਾ ਵੀ ਫੈਕਟਰੀਆਂ ਸਹੀ ਹੈ, ਉਹ ਪਾਣੀ ਪੀਣ ਦੂਰ ਦੀ ਗੱਲ ਹੈ, ਜਿੱਥੇ ਪਾਣੀ ਪੈ ਰਹੇ ਆ, ਬਲੀਪੁਰ, ਗੌਂਸਪੁਰਾ, ਜਮਾਲਪੁਰਾ, ਉਹ ਪਾਣੀਆਂ ਕੋਲ ਖੜ੍ਹ ਹੀ ਜਾਓ ਬੰਦਾ ਘੰਟਾ ਆ ਕੇ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਪਾਣੀਆਂ 'ਚ ਕਿੰਨਾ ਜ਼ਹਿਰ ਕਿਵੇਂ ਚੜ੍ਹਦੀ ਤੁਹਾਡੇ ਨੱਕ ਨੂੰ।
ਇੱਥੇ ਸਾਰੀਆਂ ਪਾਰਟੀਆਂ ਪ੍ਰਚਾਰ ਕਰੀ ਜਾਂਦੀਆਂ ਨੇ, ਜਿਹੜੇ ਵੋਟਰ ਨੇ ਉਹ ਵੀ ਕਨਫਿਊਜ਼ ਹੋ ਜਾਂਦੇ ਆ ਕਿਹਨੂੰ ਵੋਟ ਪਾਈਏ ਕਿਹਨੂੰ ਨਾ ਪਾਈਏ, ਤੇ ਤੁਹਾਡੀ ਕੀ ਸੋਚ ਹੈ ਕਿ ਕਿਸ ਨੂੰ ਵੋਟ ਪਾਉਣੀ ਚਾਹੀਦੀ ਹੈ?
ਦੇਖੋ, ਮੈਂ ਗੋਬਿੰਦ ਸਿੰਘ ਸੰਧੂ ਦੇ ਹੱਕ 'ਚ ਆਇਆ।
ਹੂੰ
ਮੈਂ ਐਵੇਂ ਨਹੀਂ ਹਰ ਇੱਕ ਦੇ ਹੱਕ 'ਚ ਤੁਰਿਆ ਫਿਰਦਾ, ਜਾਂ ਮੈਂ ਹਰ ਇੱਕ ਦੇ ਹੱਕ 'ਚ ਮੈਂ ਨਹੀਂ ਕਦੇ ਕਿਹਾ, ਨਾ ਮੈਂ ਕਦੇ ਕਿਹਾ ਗਿਆ।
ਹੂੰ ਹੂੰ
ਮੈਂ ਜੀ ਆਇਆ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੇ ਹੱਕ 'ਚ ਆਇਆ ਸੀ ਜਿਮਨੀ ਚੋਣ 'ਚ, ਇਸ ਵੇਲੇ ਦਾ ਦੋਹਤਾ ਚੋਣ ਲੜ ਰਿਹਾ। ਇਹ ਨਹੀਂ ਵੀ ਉਹਦਾ ਦੋਹਤਾ ਇੱਥੇ ਖੜ੍ਹਾ ਹੈ।
ਹੂੰ
ਉਸ ਇਨਸਾਨ ਬਾਰੇ ਪਹਿਲਾਂ ਸੋਚ ਲਓ, ਸਮਝ ਲਓ ਕਿੰਨਾ ਕੁ ਪੜ੍ਹਿਆ ਲਿਖਿਆ। ਪਿਛਲੇ ਲੰਮੇ ਸਮੇਂ ਤੋਂ, ਜਿਮਨੀ ਚੋਣ ਤੋਂ ਪਹਿਲਾਂ ਤੋਂ ਲੈ ਕੇ ਜਿਮਨੀ ਚੋਣ ਦੇ ਵਿੱਚ ਵੀ, ਫਿਰ ਲੋਕ ਸਭਾ ਚੋਣਾਂ ਦੇ ਵਿੱਚ ਵੀ, ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਉਹਨੇ ਲੰਮਾ ਸਮਾਂ ਮਿਹਨਤ ਕੀਤੀ ਹੈ। ਉਸ ਨੌਜਵਾਨ ਨੇ ਲੋਕਾਂ 'ਚ ਵਿਚਰਿਆ, ਸੱਚੀ ਗੱਲ ਉਹ ਇੰਨੀ ਗੱਲ ਕਹਿੰਦਾ, ਉਹ ਕਹਿੰਦਾ ਛੱਡੋ ਮੈਨੂੰ ਵੋਟ ਪਾਉਣੀ ਆ ਪਾਓ, ਨਹੀਂ ਪਾਉਣੀ ਨਾ ਪਾਓ, ਹਰਾ ਦਿਓ ਬੇਸ਼ੱਕ, ਆਪਣੇ ਜਵਾਕਾਂ ਨੂੰ ਗੁਰਬਾਣੀ ਨਾਲ ਜੋੜ ਲਓ, ਇਤਿਹਾਸ ਨਾਲ ਜੋੜ ਲਓ।
ਉਹ ਤਾਂ ਹੁਣ ਤੱਕ ਤਾਂ ਕੋਈ ਪਾਵਰ ਨਹੀਂ ਸੀ, ਪਰ ਫਿਰ ਵੀ ਜਿੰਨੇ ਕੁ ਜੋਗਰਾ ਸੀਗਾ ਉਹ ਲੋਕਾਂ ਦੇ ਕੰਮ ਕਰਾਉਂਦਾ ਆ ਰਿਹਾ। ਔਰ ਇੱਕ ਰਿਕਾਰਡ ਹੈ ਸਾਰੇ ਐਮਪੀਆਂ ਦੇ ਵਿੱਚੋਂ ਕਿ ਜਿੰਨਾ ਪੈਸਾ ਸਿਮਰਨਜੀਤ ਸਿੰਘ ਮਾਨ ਨੇ ਲਾਇਆ ਆਪਣੇ ਹਲਕੇ ਦੇ ਵਿੱਚ, ਓਨਾ ਕਿਸੇ ਨੇ ਨਹੀਂ ਲਾਇਆ ਹੋਣਾ।
ਆਖਿਰ ਵਿੱਚ ਫਿਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਲੋਕਾਂ ਨੂੰ ਇਹ ਅਪੀਲ ਹੈ ਕਿ ਬਾਈ ਚੰਗੀ ਸੋਚ ਦੇ ਬੰਦੇ, ਨੌਜਵਾਨ ਮੁੰਡਿਆਂ ਨੂੰ, ਸਾਡੇ ਨੌਜਵਾਨ ਆਗੂਆਂ ਨੂੰ ਅੱਗੇ ਲੈ ਕੇ ਆਓ। ਅੱਜ ਜਿੰਨੇ ਪੁਰਾਣੇ ਤੁਰੇ ਫਿਰਦੇ ਆ, ਸਭ ਨੇ ਦੇਖ ਲਏ, ਇਹ ਉਹੀ ਲੋਕਾਂ ਦੇ ਹੰਢਾਏ ਹੋਏ ਆਗੂ ਨੇ। ਪਤਾ ਲੋਕਾਂ ਨੂੰ ਇਹਨਾਂ ਦੀਆਂ ਗਦਾਰੀਆਂ ਕਰਕੇ, ਬੇਈਮਾਨੀਆਂ ਕਰਕੇ ਆ ਇਹਨਾਂ ਹਾਲਾਤਾਂ ਨੂੰ ਆਪਾਂ ਪਹੁੰਚ ਗਏ ਹਾਂ। ਜੇ ਚਾਹੁੰਦੇ ਹਾਂ ਕਿ ਸਾਡੀਆਂ ਨਸਲਾਂ, ਫਸਲਾਂ, ਜਵਾਨੀਆਂ, ਕਿਸਾਨੀਆਂ, ਸਾਡੀਆਂ ਮਜ਼ਦੂਰ, ਸਾਡੇ ਸਾਰੇ ਭਾਈਚਾਰੇ ਜਿਉਂਦੇ ਰਹਿਣ, ਤਾਂ ਉੱਠ ਕੇ ਮੇਰਾ ਵੀਰ ਇਹ ਗੱਲ ਦੇ ਉੱਤੇ ਪਹਿਰਾ ਦਿਓ ਵੀ ਚੰਗੇ ਬੰਦੇ ਚੁਣ ਕੇ ਭੇਜੀਏ ਜਿਹੜੇ ਸਾਡੇ ਹੱਕਾਂ ਦੀ ਗੱਲ ਜਾ ਕੇ ਲੋਕ ਸਭਾ, ਵਿਧਾਨ ਸਭਾ ਕਰਨ, ਤੇ ਉੱਠ ਕੇ ਆਪਾਂ ਆਪਣੀਆਂ ਲੜਾਈਆਂ ਵੀ ਲੜੀਏ।
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਲੱਖਾ ਸਿੰਘ ਸਿਧਾਣਾ, ਜੋ ਕਿ ਬਰਨਾਲਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜੋ ਉਮੀਦਵਾਰ ਨੇ ਗੋਬਿੰਦ ਸਿੰਘ ਸੰਧੂ, ਉਹਨਾਂ ਵਾਸਤੇ ਪ੍ਰਚਾਰ ਕਰਨ ਆਏ ਨੇ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।